ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ 16। ਕੁਝ ਹਫ਼ਤੇ ਬਾਅਦ ਰਿਚੀ ਇੱਕ ਔਰਤ ਨੂੰ ਮੇਰੇ ਕੋਲ ਲੈ ਕੇ ਆਇਆ ਜਿਸ ਦਾ ਨਾਮ ਮਿਲਾ ਸੀ। ਰਿਚੀ ਨੇ ਉਹਨੂੰ ਮੇਰੇ ਨਾਲ ਮਿਲਾਉਂਦਿਆਂ ਕਿਹਾ, ਬਲਰਾਜ, ਇਹ ਮਿਲਾ ਹੈ। ਇਸ ਦੀ ਉਮਰ 55 ਸਾਲ ਹੈ। ਇਹ ਤਲਾਕਸ਼ੁਦਾ ਹੈ। ਇਸ ਦੀ ਇੱਕ ਲੜਕੀ ਯੂਨੀਵਰਸਿਟੀ ਵਿੱਚ ਪੜ੍ਹਦੀ ਹੈ। ਵੀਰ ਰਾਜ ਨੇ ਮੈਨੂੰ ਆਖਿਆ ਸੀ ਕਿ ਕੋਈ ਮੇਡ ਮੈਂ ਲੱਭਾਂ ਜੋ ਤੇਰੇ ਵੱਲ ਧਿਆਨ ਦੇ ਸਕੇ। ਇਸ ਨੂੰ ਨੌਕਰੀ ਦੀ ਬੜੀ ਲੋੜ ਹੈ, ਕਿਉਂਕਿ ਜਿਸ ਨਰਸਿੰਗ ਹੋਮ ਵਿੱਚ ਇਹ ਕੰਮ ਕਰਦੀ ਹੈ ਉਹ ਕਿਸੇ ਕਾਰਨ ਬੰਦ ਹੋ ਗਿਆ। ਉੱਥੋਂ ਇਹਨੂੰ ਕੱਟ ਕਟਾ ਕੇ $1900 ਮਿਲਦੇ ਸੀ ਮਹੀਨੇ ਦੇ, ਪਰ ਇਸ ਦਾ ਜਾਣ ਆਉਣ ਦਾ ਖਰਚਾ ਤੇ ਘਰ ਦੇ ਕਿਰਾਏ ਦਾ ਪਾ ਕੇ ਇਸ ਨੂੰ ਮਸੀਂ $300-400 ਬਚਦੇ ਸੀ। ਜੇ ਇਸ ਨੂੰ ਇੱਥੋਂ $1800 ਵੀ ਮਿਲ ਜਾਣ ਤਾਂ ਇਹ ਬੜੀ ਖੁਸ਼ ਰਹੇਗੀ, ਕਿਉਂਕਿ ਇਹ ਸਾਰੇ ਡਾਲਰ ਸਿੱਧੇ ਇਸ ਦੇ ਬੈਂਕ ਵਿੱਚ ਚਲੇ ਜਾਣਗੇ। ਇਸ ਦਾ ਤੇਰੇ ਨਾਲ ਰਹਿਣ ਦਾ ਖਰਚਾ ਨਹੀਂ ਹੋਏਗਾ। ਵੀਰ ਰਾਜ ਆਖਦਾ ਸੀ ਕਿ ਉਹ $2000 ਤੀਕ ਮੇਡ ਦਾ ਖਰਚਾ ਆਪੇ ਦੇ ਦੇਵੇਗਾ, ਪਰ ਮੈਨੂੰ ਤੇਰੀ ਆਗਿਆ ਲੈਣੀ ਫਿਰ ਵੀ ਜ਼ਰੂਰੀ ਹੈ। ਮੈਂ ਉਸ ਔਰਤ ਵੱਲ ਵੇਖਿਆ। ਉਹ ਬੜੀ ਖੁਸ਼ ਰਹਿਣ ਵਾਲੀ ਨਹੀਂ ਸੀ ਲੱਗਦੀ, ਪਰ ਉਸਦੇ ਬੋਲਣ ਵਿੱਚ ਬੜੀ ਮਿਠਾਸ ਸੀ। ਉਹਦਾ ਚਿਹਰਾ ਆਪਣੀ ਉਮਰ ਨਾਲੋਂ ਜ਼ਿਆਦਾ ਢਲਕ ਗਿਆ ਸੀ। ਉਸ ਦੀਆਂ ਵੱਡੀਆਂ ਅੱਖਾਂ ਸਨ ਜੋ ਕਦੇ ਬਹੁਤ ਦਿਲਕਸ਼ ਹੋਣਗੀਆਂ, ਪਰ ਹੁਣ ਉਹਨਾਂ ਦੇ ਦੁਆਲੇ ਦਾ ਰੰਗ ਹਲਕਾ ਮੈਲਾ ਹੋ ਗਿਆ ਸੀ। ਉਂਝ ਭਾਵੇਂ ਉਹਦਾ ਰੰਗ ਬੜਾ ਸਾਫ਼ ਸੀ, ਉਸ ਦਾ ਨੱਕ ਛੋਟਾ ਸੀ, ਪਰ ਬੁੱਲ੍ਹ ਬੜੀ ਸੋਹਣੀ ਬਣਤਰ ਦੇ ਸਨ। ਜਦੋਂ ਉਹ ਮੁਸਕਰਾਉਂਦੀ ਤਦ ਉਹਦੇ ਚਿਹਰੇ ਉੱਤੇ ਖੇੜਾ ਆ ਜਾਂਦਾ ਸੀ ਤੇ ਉਸਦੇ ਸਾਰੇ ਦੰਦ ਲਿਸ਼ਕਣ ਲੱਗ ਪੈਂਦੇ ਸੀ। ਉਸ ਦਾ ਕੱਦ ਤਕਰੀਬਨ 5 ਫੁੱਟ 4 ਇੰਚ ਹੋਏਗਾ, ਪਰ ਸਰੀਰ ਉਸ ਦਾ ਨਾ ਪਤਲਾ ਸੀ ਤੇ ਨਾ ਹੀ ਮੋਟਾ। ਉਹ ਬਹੁਤ ਹੌਲੀ ਚੱਲਣ ਦੀ ਆਦੀ ਲੱਗਦੀ ਸੀ, ਕਿਉਂਕਿ ਰਿਚੀ ਦੀ ਕਾਰ 'ਚੋਂ ਉਤਰ ਕੇ ਉਹ ਮੇਰੇ ਘਰ ਤੱਕ ਬਹੁਤ ਹੀ ਹੌਲੀ ਚੱਲ ਕੇ ਆਈ ਸੀ। ਉਸ ਨੂੰ ਵੇਖ ਕੇ ਮੈਨੂੰ ਇਹ ਵਿਸ਼ਵਾਸ ਹੋਇਆ ਕਿ ਜੇ ਮੈਂ ਕਿਤੇ ਡਿੱਗ ਪਿਆ, ਉਹ ਮੈਨੂੰ ਸੰਭਾਲ ਲਵੇਗੀ। ਮੈਂ ਮਿਲਾ ਨੂੰ ਰੱਖਣ ਲਈ ਹਾਂ ਕਰ ਦਿੱਤੀ। ਉਸ ਦਿਨ ਦਸੰਬਰ ਦੀ ਪਹਿਲੀ ਤਰੀਕ ਸੀ ਤੇ ਦੂਸਰੇ ਦਿਨ ਉਹ ਆਪਣੀ ਕਾਰ ਵਿੱਚ ਆਪਣਾ ਸਮਾਨ ਚੁੱਕ ਲਿਆਈ ਤੇ ਉਸ ਨੂੰ ਮੈਂ ਆਪਣੇ ਟਾਊਨ ਹੋਮ ਦੀ ਉਤਲੀ ਮੰਜ਼ਲ ਤੇ ਇੱਕ ਕਮਰਾ ਦੇ ਦਿੱਤਾ, ਕਿਉਂਕਿ ਮੇਰਾ ਕਮਰਾ ਹੇਠਾਂ ਹੀ ਸੀ। ਮਿਲਾ ਨੂੰ ਮੈਂ ਰੋਜ਼ਮੈਰੀ ਨੂੰ ਵੀ ਮਿਲਾਇਆ। ਰੋਜ਼ਮੈਰੀ ਨੇ 2 ਦਿਨ ਬਾਅਦ ਹੀ ਮੈਨੂੰ ਉਸ ਬਾਰੇ ਆਪਣੀ ਰਾਏ ਦੇ ਦਿੱਤੀ। ਮਿਲਾ ਚੰਗੀ ਔਰਤ ਜਾਪਦੀ ਹੈ, ਜ਼ਿੰਦਗੀ ਦੇ ਧੋਖਿਆਂ ਵਿੱਚੋਂ ਨਿਕਲ ਕੇ ਆਈ ਹੈ। ਤੇਰੇ ਬਾਰੇ ਆਖ ਰਹੀ ਸੀ ਕਿ ਉਹ ਤੇਰੇ ਵਿੱਚੋਂ ਆਪਣੇ ਪਿਓ ਨੂੰ ਹੀ ਵੇਖਦੀ ਸੀ। ਤਨਖਾਹ ਨਾਲੋਂ ਆਪਣੀ ਧੀ ਦੀ ਮਦਦ ਕਰ ਰਹੀ ਸੀ। ਮੈਂ ਉਸ ਨੂੰ ਪੈਸੇ ਬਚਾਉਣ ਦੀ ਸਲਾਹ ਵੀ ਦਿੱਤੀ ਹੈ। ਉਸਨੇ ਕੁਝ ਪੈਸੇ ਜੋੜ ਕੇ ਬੁਰੇ ਵਕਤ ਲਈ ਰੱਖੇ ਹੋਏ ਵੀ ਨੇ। ਬਲਰਾਜ, ਤੇਰੇ ਲਈ ਵਧੀਆ ਰਹੇਗੀ ਮਿਲਾ। ਮੇਰਾ ਮਨ ਮਿਲਾ ਬਾਰੇ ਇਹ ਸਭ ਕੁਝ ਸੁਣ ਕੇ ਬੜਾ ਖੁਸ਼ ਹੋਇਆ। ਮੈਂ ਮਿਲਾ ਨੂੰ ਰੌਨ ਵੱਲ ਕਦੇ ਵੀ ਨਾ ਜਾਣ ਲਈ ਆਖਿਆ ਅਤੇ ਉਹ ਝੱਟ ਦੇ ਕੇ ਰਾਜ਼ੀ ਹੋ ਗਈ। ਮਿਸਟਰ, ਬਿਲਕੁਲ ਨਹੀਂ ਜਾਵਾਂਗੀ। ਜੈਨਟ ਬਾਰੇ ਵੀ ਉਹ ਬਹੁਤ ਕੁਝ ਨਹੀਂ ਸੀ ਜਾਣਦੀ, ਜਿਸ ਦਾ ਮਤਲਬ ਸੀ ਕਿ ਰਿਚੀ ਨੇ ਇਹ ਗੱਲ ਜੈਨਟ ਨਾਲ ਸ਼ਾਇਦ ਸਾਂਝੀ ਨਾ ਕੀਤੀ ਹੋਵੇ। ਪਰ ਇੱਕ ਦਿਨ ਜੈਨਟ ਮੈਨੂੰ ਮਿਲਣ ਆਈ ਤੇ ਮਿਲਾ ਨੂੰ ਵੇਖ ਕੇ ਉਹ ਬੋਲੀ, ਮਿਲਾ, ਤੇਰੇ ਬਾਰੇ ਮੇਰੇ ਮੰਗੇਤਰ ਰਿਚੀ ਨੇ ਥੋੜ੍ਹਾ ਦੱਸਿਆ ਸੀ। ਕਿੰਜ ਲੱਗਿਆ ਤੈਨੂੰ ਬਲਰਾਜ ਕੋਲ ਆ ਕੇ? ਮੈਂ ਬਹੁਤ ਖੁਸ਼ ਹਾਂ, ਮਿਲਾ ਨੇ ਆਖਿਆ। ਜੈਨਟ ਫਿਰ ਬੋਲੀ, ਮਾਰਥਾ ਨੇ ਕਿਤੇ ਕੁਝ ਮਹੀਨੇ ਲਈ ਚਲੇ ਜਾਣਾ ਹੈ। ਹੁਣ ਮੈਂ ਫੈਸਲਾ ਕੀਤਾ ਕਿ ਡੈਡ ਨੂੰ ਆਪਣੇ ਘਰੇ ਲੈ ਜਾਵਾਂ।
ਰਿਚੀ ਮੇਰੇ ਨਾਲ ਹੈ, ਪਰ ਡੈਡ ਮੰਨ ਹੀ ਨਹੀਂ ਰਿਹਾ। ਬਲਰਾ, ਅੱਜ ਕੱਲ੍ਹ ਡੈਡ ਤੈਨੂੰ ਨਹੀਂ ਮਿਲਦਾ? ਜੇ ਮੌਕਾ ਮਿਲੇ ਤੂੰ ਡੈਡ ਨੂੰ ਆਖਣਾ ਕਿ ਇੱਥੇ ਇਕੱਲੇ ਰਹਿਣ ਨਾਲੋਂ ਉਹ ਮੇਰੇ ਨਾਲ ਆ ਜਾਵੇ। ਮੈਂ ਕਿਹਾ, ਜ਼ਰੂਰ ਮੈਂ ਆਖਾਂਗਾ ਜੈਨਟ। ਜੈਨਟ ਦੇ ਚਲੇ ਜਾਣ ਤੋਂ ਬਾਅਦ ਮਿਲਾ ਬੋਲੀ, ਰਿਚੀ ਨੇ ਮੇਰੇ ਕੋਲ ਜੈਨਟ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਨਾ ਰੌਨ ਬਾਰੇ। ਮਿਲਾ, ਹੋ ਸਕਦਾ ਰਿਚੀ ਆਪਣੇ ਘਰ ਦੀ ਗੱਲ ਤੇਰੇ ਨਾਲ ਨਾ ਕਰਨੀ ਚਾਹੁੰਦਾ ਹੋਵੇ। ਮੈਂ ਕਿਹਾ, ਹਾਂ ਇਹ ਵੀ ਹੋ ਸਕਦਾ। ਜੈਨਟ ਦੇ ਸਲੂਨ ਵਿੱਚ ਮੇਰੀ ਧੀ ਜਾਂਦੀ ਹੈ, ਇਸ ਨਾਲ ਉਸ ਦੀ ਇੱਕ ਫੋਟੋ ਵੀ ਹੈ ਜਿਸ ਕਰਕੇ ਮੈਂ ਇਹਨੂੰ ਪਛਾਣ ਲਿਆ। ਮਿਲਾ ਬੋਲੀ, ਤੇਰੀ ਧੀ ਕੀ ਕਰ ਰਹੀ ਹੈ ਮਿਲਾ? ਮੈਂ ਪੁੱਛਿਆ। ਉਹ ਟੈਕਨੀਕਲ ਵਿਸ਼ੇ ਵਿੱਚ ਮਾਸਟਰ ਦੀ ਡਿਗਰੀ ਕਰ ਰਹੀ ਹੈ ਜੋ ਇਸ ਮਾਰਚ ਵਿੱਚ ਪੂਰੀ ਹੋ ਜਾਏਗੀ। ਨੌਕਰੀ ਉਸ ਦੀ ਪੱਕੀ ਹੈ ਫਿਰ, ਕਿਉਂਕਿ ਉਸ ਦੀ ਪੜ੍ਹਾਈ ਦੀ ਬਹੁਤ ਲੋੜ ਹੈ ਅੱਜ ਕੱਲ੍ਹ। ਇੱਕ ਇੰਟਰਵਿਊ 'ਤੇ ਉਹ ਗਈ ਸੀ ਤੇ ਉਸ ਨੂੰ ਇੱਕ ਕੰਪਨੀ ਨੇ ਆਖ ਵੀ ਦਿੱਤਾ ਕਿ ਡਿਗਰੀ ਮਿਲਣ 'ਤੇ ਉਹ ਕਾਲ ਕਰ ਲਵੇ ਕਿਸੇ ਸਿਡਲਵਿੰਸਕੀ ਨਾਂ ਦੇ ਮੈਨੇਜਰ ਨੂੰ। ਫਿਰ ਮੇਰਾ ਫਿਕਰ ਖਤਮ ਮਿਸਟਰ ਸਿੰਘ। ਬਹੁਤ ਦੇਰ ਮੈਨੂੰ ਕਿਸੇ ਨੇ ਮਿਸਟਰ ਸਿੰਘ ਨਹੀਂ ਸੀ ਕਿਹਾ, ਕਿਉਂਕਿ ਸਾਰੇ ਬਲਰਾਜ ਹੀ ਆਖਦੇ ਆਏ ਸਨ। ਮੈਂ ਉਸ ਨੂੰ ਆਖਿਆ, ਮਿਲਾ ਤੂੰ ਮੈਨੂੰ ਬਲਰਾਜ ਆਖ ਸਕਦੀ ਹੈ, ਕੋਈ ਲੋੜ ਨਹੀਂ ਮਿਸਟਰ ਦੀ। ਮੇਰਾ ਨਾਂ ਬਲਰਾਜ ਸਿੰਘ ਹੈ। ਲੋਕੀ ਜੇ ਅੱਖਰ ਨੂੰ ਹਾਹਾ ਬੋਲ ਦਿੰਦੇ ਹਨ, ਤਦੇ ਮੈਨੂੰ ਬਲਰਾਜ ਦੀ ਥਾਂ ਬਲਰਾ ਆਖਦੇ ਹਨ। ਮਿਲਾ ਹੱਸ ਪਈ। ਸੈਨ ਹੋਜ਼ੇ ਵਾਂਗ? ਬਿਲਕੁਲ ਠੀਕ ਹੈ, ਮੈਂ ਬਲਰਾਜ ਹੀ ਆਖਾਂਗੀ। ਇਸ ਗੱਲੋਂ ਮੈਂ ਖੁਸ਼ ਸੀ ਕਿ ਮੈਂ ਹੁਣ ਘਰ ਇਕੱਲਾ ਨਹੀਂ ਸੀ। ਮਿਲਾ ਆਪਣਾ ਕੰਮ ਮੁਕਾ ਕੇ ਜ਼ਿਆਦਾਤਰ ਫੋਨ ਤੇ ਕੁਝ ਵੇਖਦੀ ਰਹਿੰਦੀ। ਕੌਫੀ ਬਣਾ ਕੇ ਹੀ ਉਹ ਮੈਨੂੰ ਉਠਾਲਦੀ ਤੇ ਕੋਸਾ ਪਾਣੀ ਭਰ ਕੇ ਨਹਾਉਣ ਲਈ ਆਖਦੀ। ਨਾਲ ਹੀ ਪਾਰਕ ਵਿੱਚ ਮੇਰੇ ਨਾਲ ਉਹ ਤੁਰਦੀ। ਮੈਂ ਉਸ ਨੂੰ ਕੋਈ ਵੀ ਨਿੱਜੀ ਸਵਾਲ ਨਾ ਕਰਦਾ ਤੇ ਨਾ ਹੀ ਉਹ ਮੈਨੂੰ ਕੁਝ ਪੁੱਛਦੀ। ਕਿਤੇ ਕਿਤੇ ਉਹ ਰੋਜ਼ਮੈਰੀ ਕੋਲ ਆਪਣੇ ਬਾਰੇ ਗੱਲਾਂ ਜ਼ਰੂਰ ਕਰ ਲੈਂਦੀ। ਉਸ ਦੇ ਦੱਸਣ ਮੁਤਾਬਕ ਉਸ ਦੇ ਦੋ ਵਿਆਹ ਹੋਏ ਸਨ, ਪਰ ਦੋਨੋਂ ਟੁੱਟ ਗਏ ਸਨ, ਕਿਉਂਕਿ ਦੋਨੋਂ ਉਸ ਦੇ ਪਤੀ ਉਸ ਪ੍ਰਤੀ ਵਫਾਦਾਰ ਨਹੀਂ ਸਨ ਤੇ ਮਿਲਾ ਸਿਰਫ ਵਫਾਦਾਰ ਬੰਦਾ ਹੀ ਮੰਗਦੀ ਸੀ। ਇੱਕ ਦਿਨ ਅਸੀਂ ਦੋਨੋਂ ਪਾਰਕ ਵਿੱਚ ਬੈਠੇ ਸੀ ਕਿ ਰੌਨ ਨੇ ਆਪਣੇ ਘਰ ਦੇ ਦਰਵਾਜ਼ੇ ਵਿੱਚ ਖੜ੍ਹ ਕੇ ਮੈਨੂੰ ਬੁਲਾਇਆ। ਮੇਰੇ ਨਾਲ ਮਿਲਾ ਵੀ ਚੱਲ ਪਈ। ਮਿਲਾ ਨੂੰ ਵੇਖ ਕੇ ਉਹ ਬੋਲਿਆ, ਜਵਾਨ ਗਰਲਫ੍ਰੈਂਡ ਲੱਭ ਲਈ ਤੂੰ ਹੁਣ ਬਲਰਾ? ਨਹੀਂ, ਇਹ ਮਿਲਾ ਹੈ, ਮੇਰੇ ਪੁੱਤਰ ਨੇ ਮੇਰੀ ਦੇਖਭਾਲ ਲਈ ਘੱਲੀ ਹੈ, ਬੜੀ ਸਿਆਣੀ ਹੈ ਇਹ ਅਤੇ ਸੁਹਿਰਦ ਹੈ। ਮੈਂ ਕਿਹਾ, ਵਧੀਆ ਬਲਰਾਜ ਮਿਲਾ, ਮੇਰੇ ਲਈ ਵੀ ਕੋਈ ਸਹੇਲੀ ਲੱਭੀ। ਮੈਂ ਬੜਾ ਇਕੱਲਾ ਕਿਉਂਕਿ ਮਾਰਥਾ ਆਪਣੇ ਪੁਰਾਣੇ ਸ਼ਹਿਰ ਆਪਣੇ ਪਰਿਵਾਰ ਨੂੰ ਮਿਲਣ ਗਈ ਹੈ। ਉਹਨੇ ਮਿਲਾ ਨਾਲ ਹੱਥ ਮਿਲਾਉਂਦਿਆਂ ਕਿਹਾ, ਜ਼ਰੂਰ ਮਿਸਟਰ। ਮਿਲਾ ਨੇ ਮੁਸਕਰਾ ਕੇ ਕਿਹਾ। ਮੈਂ ਰੌਨ ਨੂੰ ਯਾਦ ਦਿਵਾਇਆ, ਰੌਨ ਤੂੰ ਮੈਨੂੰ ਸੱਦਿਆ ਸੀ, ਕੀ ਗੱਲ ਹੈ? ਇਹੋ ਆਖਣਾ ਹੈ ਕਿ ਤੂੰ ਸਵੇਰ ਵੇਲੇ ਮੇਰੇ ਕੋਲ ਕੁਝ ਵਕਤ ਗੁਜ਼ਾਰਨ ਆ ਜਾਇਆ ਕਰ, ਕਿਉਂਕਿ ਸ਼ਾਮ ਨੂੰ ਤਾਂ ਜੈਨਟ ਆ ਜਾਂਦੀ ਹੈ ਰੋਜ਼। ਉਹ ਮੈਨੂੰ ਘਰ ਲਿਜਾਣਾ ਚਾਹੁੰਦੀ ਹੈ, ਪਰ ਮੈਂ ਰਿਚੀ ਕਰਕੇ ਉਸ ਕੋਲ ਨਹੀਂ ਜਾਣਾ ਚਾਹੁੰਦਾ। ਰੌਨ ਨੇ ਆਖਿਆ, ਰਿਚੀ ਤਾਂ ਬਹੁਤ ਚੰਗਾ ਬੰਦਾ ਹੈ। ਮੈਂ ਕਿਹਾ, ਹਾਂ, ਪਰ ਮਨੋਂ ਇਹ ਉਹ ਚਾਹੁੰਦਾ ਹੈ ਤੇ ਸੁਝਾਅ ਦਿੰਦਾ ਕਿ ਜੈਨਟ ਨੂੰ ਕਿਸੇ ਮੇਡ ਦੇ ਹਵਾਲੇ ਮੈਨੂੰ ਛੱਡਣਾ ਚਾਹੀਦਾ ਹੈ। ਮਤਲਬ ਉਹ ਨਹੀਂ ਚਾਹੁੰਦਾ ਕਿ ਰੋਜ਼ ਜੈਨਟ ਮੇਰੇ ਕੋਲ ਆਵੇ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਜੈਨਟ ਤੋਂ ਰਿਚੀ ਦੂਰ ਜਾਵੇ। ਮੈਂ ਉਹਨਾਂ ਨੂੰ ਆਖ ਦਿੱਤਾ ਕਿ ਨਵੀਂ ਮੇਡ ਮੈਂ ਅਜੇ ਨਹੀਂ ਰੱਖਣੀ। ਹਾਂ, ਮਨੋ ਇਹੋ ਚਾਹੁੰਦਾ ਹੈ ਅਤੇ ਸੁਝਾਅ ਦਿੰਦਾ ਕਿ ਜੈਨਟ ਨੂੰ ਕਿਸੇ ਮੇਡ ਦੇ ਹਵਾਲੇ ਮੈਨੂੰ ਛੱਡਣਾ ਚਾਹੀਦਾ ਹੈ। ਮਤਲਬ ਉਹ ਨਹੀਂ ਚਾਹੁੰਦਾ ਕਿ ਰੋਜ਼ ਜੈਨਟ ਮੇਰੇ ਕੋਲ ਆਵੇ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਜੈਨਟ ਤੋਂ ਰਿਚੀ ਦੂਰ ਜਾਵੇ। ਮੈਂ ਉਹਨਾਂ ਨੂੰ ਆਖ ਦਿੱਤਾ ਕਿ ਨਵੀਂ ਮੇਡ ਮੈਂ ਅਜੇ ਨਹੀਂ ਰੱਖਣੀ। ਮਾਰਥਾ ਆਖਦੀ ਸੀ ਕਿ ਉਹ 6 ਜਾਂ 7 ਮਹੀਨੇ ਬਾਅਦ ਹੀ ਵਾਪਸ ਆ ਸਕੇਗੀ ਤੇ ਆ ਕੇ ਸਿਰਫ ਮੇਰੀ ਦੇਖਭਾਲ ਕਰਿਆ ਕਰੇਗੀ, ਪਰ ਸਾਨੂੰ ਉਹਦੀ ਤਨਖਾਹ ਵਧਾਉਣੀ ਪਵੇਗੀ। ਉਦੋਂ ਤੀਕ ਤੂੰ ਕੋਈ ਨਵੀਂ ਕੱਚੇ ਤੌਰ ਤੇ ਮੇਡ ਰੱਖ ਲੈ। ਮੈਂ ਪੁੱਛਿਆ। ਉਹ ਨਹੀਂ ਨਹੀਂ, ਇੰਜ ਨਹੀਂ ਕਰਨਾ। ਤੇਰੀ ਮਿਲਾ ਨੂੰ ਵੀ ਮੈਂ ਆਖ ਸਕਦਾ ਕਿ ਜ਼ਰਾ ਮੇਰੇ ਵੱਲ ਆ ਜਾਇਆ ਕਰੇ, ਜਿਵੇਂ ਮਾਰਥਾ ਤੇਰਾ ਕੰਮ ਕਰਦਿਆ ਕਰਦੀ ਸੀ। ਮਿਲਾ ਦੇ ਕੰਮ ਦੇ ਪੈਸੇ ਮੈਂ ਦੇ ਸਕਦਾ, ਪਰ ਇੰਜ ਮੈਂ ਕਰਨਾ ਨਹੀਂ। ਇਸ ਬਾਰੇ ਵੀ ਇੱਕ ਗੁੱਝਾ ਭੇਤ ਹੈ, ਪਰ ਕਿਸੇ ਦਿਨ ਇਹ ਭੇਤ ਵੀ ਖੁੱਲ੍ਹ ਹੀ ਜਾਏਗਾ, ਕਿਉਂਕਿ ਅਜੇ ਮੈਂ ਇਸ ਬਾਰੇ ਕੁਝ ਨਹੀਂ ਆਖ ਸਕਦਾ, ਪਰ ਇੱਕ ਦਿਨ ਸਭ ਲੋਕ ਜਾਣ ਲੈਣਗੇ, ਰੌਨ ਨੇ ਕਿਹਾ। ਮੈਨੂੰ ਉਸ ਦੇ ਆਖੇ ਸ਼ਬਦਾਂ ਦੀ ਕੋਈ ਸਮਝ ਨਾ ਪਈ ਤੇ ਨਾ ਹੀ ਮਿਲਾ ਨੂੰ। ਕੁਝ ਦੇਰ ਬਾਅਦ ਮੈਂ ਤੇ ਮਿਲਾ ਉਸ ਕੋਲੋਂ ਵਾਪਸ ਆ ਗਏ। ਮਿਲਾ ਉਸ ਨੂੰ ਮਿਲਣ ਤੋਂ ਬਾਅਦ ਚੁੱਪ ਹੀ ਰਹੀ। ਉਹ ਘਰ ਆ ਕੇ ਸਫਾਈਆਂ ਵਿੱਚ ਰੁੱਝ ਗਈ ਤੇ ਮੈਂ ਜਨਾਥਨ ਫਰੈਜ਼ਨ ਦਾ ਕਰੈਕਸ਼ਨਸ ਨਾਵਲ ਚੁੱਕ ਕੇ ਪੜ੍ਹਨ ਲੱਗ ਪਿਆ, ਜੋ ਮੈਂ ਲਾਇਬ੍ਰੇਰੀ ਤੋਂ ਲਿਆਂਦਾ ਸੀ, ਜੋ ਉਹ ਮੈਨੂੰ ਬੜਾ ਦਿਲਚਸਪ ਲੱਗਿਆ। ਇੱਕ ਹਫ਼ਤਾ ਲੰਘ ਗਿਆ, ਪਰ ਮੈਂ ਰੌਨ ਨੂੰ ਮਿਲਣ ਨਾ ਗਿਆ। ਇੱਕ ਮੈਨੂੰ ਪੜ੍ਹਨ ਦਾ ਚਸਕਾ ਪੈ ਗਿਆ ਸੀ ਤੇ ਮਿਲਾ ਮੇਰੇ ਨਾਲ ਹੁਣ ਜ਼ਰਾ ਨਿੱਜੀ ਤੌਰ ਤੇ ਵੀ ਖੁੱਲ੍ਹ ਗਈ ਸੀ। ਕਦੇ ਉਹ ਮੈਨੂੰ ਆਪਣੀ ਧੀ ਦੀਆਂ ਗੱਲਾਂ ਸੁਣਾਉਣ ਲੱਗ ਪੈਂਦੀ ਕਿ ਕਿਵੇਂ ਉਸ ਨੂੰ ਉਸਦੇ ਪਿਓ ਨੇ ਕਦੇ ਮਿਲਣ ਦੀ ਵੀ ਕੋਸ਼ਿਸ਼ ਨਹੀਂ ਸੀ ਕੀਤੀ। ਧੀਆਂ ਬਾਰੇ ਅਜਿਹੀਆਂ ਗੱਲਾਂ ਸੁਣ ਕੇ ਮੈਨੂੰ ਅਫਸੋਸ ਹੁੰਦਾ ਕਿ ਮੇਰੇ ਕੋਈ ਧੀ ਕਿਉਂ ਨਹੀਂ ਸੀ। ਕਦੇ ਉਹ ਆਪਣੇ ਰਹਿ ਚੁੱਕੇ ਪਤੀਆਂ ਦੀਆਂ ਬੇਵਫਾਈਆਂ ਤੇ ਬੇਸ਼ਰਮੀਆਂ ਦੀਆਂ ਗੱਲਾਂ ਦੱਸ ਕੇ ਆਪਣਾ ਮਨ ਹੌਲਾ ਕਰ ਲੈਂਦੀ ਸੀ। ਇੱਕ ਹਫ਼ਤਾ ਇੰਜ ਹੀ ਹੋਰ ਗੁਜ਼ਰ ਗਿਆ। ਬਾਕੀ ਅਗਲੇ ਕਾਂਡ ਵਿੱਚ।